ਸੀ ਚੜਕਈ ਨੂੰ ਦੇਤਾ ਸੀ ਕਿਸੇ ਨੇ ਦੁਕਾਨ ਤੋਂ ਲਿਆਂਦਾ ਉੱਥੋਂ ਮੜਾ ਕੇ।
ਅੱਛਾ, ਦੁਕਾਨ ਤੋਂ। ਕਿੰਨੇ ਰੁਪਈਆਂ ਦਾ ਝਟਕਾ ਨੂੰ ਦੇਤਾ ਸੀ?
ਹਾਂ, ਵੱਢਣ ਵਾਲੇ ਦੇ ਫੱਟੇ ਤੇ ਜਿਨ੍ਹਾਂ ਦੇ ਲਿਆ ਸੀ ਇਹ, ਉਹਨਾਂ ਦਾ ਸਾਢੇ ਛੇ ਹਜ਼ਾਰ ਦਾ, ਮੈਂ ਲਾਇਆ ਬਾਰਾਂ ਹਜ਼ਾਰ ਉਹਨੂੰ।
ਠੀਕ ਹੈ, ਝਟਕਈ ਨੂੰ।
ਹਾਂ, ਉਹਨੇ ਦਿੱਤਾ ਨਹੀਂ ਬਾਰਾਂ ਦਾ, ਪੰਦਰਾਂ ਦੇਣਾ। ਜਦੋਂ ਉਹਦਾ ਨਾਮ ਵਿਕਿਆ, ਉਹਨੇ ਸੰਮੀ ਨੂੰ ਦੇਤਾ, ਜਿਹੜਾ ਆਪਣਾ ਚਿੜੀ ਕਾ ਉਹ ਸੰਮੀ ਆ ਨੱਥੋਵਾਲ ਵਾਲਾ, ਸਾਢੇ ਬਾਰਾਂ ਹਜ਼ਾਰ ਦਾ।
ਅੱਛਾ ਅੱਛਾ, ਲੈ ਵੀ ਝਟਕਈ ਕੋਲੋਂ ਜਾਨ ਬਚ ਕੇ ਆਇਆ।
ਫਿਰ ਮੈਨੂੰ ਉਹਨੇ ਉਹਨੇ ਮੈਨੂੰ ਦਿੱਤਾ ਇਹ ਸਾਢੇ ਤੇਰਾਂ ਹਜ਼ਾਰ ਦਾ, ਕਹਿੰਦਾ ਇੱਕ ਹਜ਼ਾਰ ਨਫਾ ਦੇ ਦੇ।
ਹਾਂ, ਇੱਕ ਹਜ਼ਾਰ ਨਫਾ ਦੇ ਦੇ।
ਹਾਂ ਵੀ ਲੈ ਜਾ ਬੱਕਰਾ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ। ਸ਼ਨੀਵਾਰ ਨੂੰ ਲੱਗਦੀ ਆ ਮੰਡੀ, ਨੋਟ ਕਰ ਲਿਓ, ਠੀਕ ਹੈ। ਗਰਮੀ ਬਹੁਤ ਜ਼ਿਆਦਾ ਆ, ਪਰ ਮੰਡੀ ਦੇ ਵਿੱਚ ਰਸ਼ ਵੀ ਬਹੁਤ ਜ਼ਿਆਦਾ ਹੈਗਾ। ਇੱਧਰ ਦਿਖਾ ਦੇ ਬਈ ਆਲੇ ਦਾਲੇ ਵੀ ਗੱਡੀਆਂ ਗੁੱਡੀਆਂ ਪੂਰੀਆਂ ਖੜੀਆਂ ਨੇ, ਮਾਹੌਲ ਪੂਰਾ ਵਧੀਆ ਹੈਗਾ। ਯਾਨੀ ਕਿ ਕਹਿਣ ਤੋਂ ਭਾਵ ਵੀ ਬੱਕਰੇ ਬੱਕਰੀਆਂ ਭੇਡੂ ਭੇਡਾਂ ਪੂਰੇ ਵਿਕਣੇ ਆਏ ਹੋਏ ਨੇ। ਵਪਾਰੀ ਮਹਾਰਾਸ਼ਟਰ ਦੇ ਬੰਬੇ ਤੱਕ ਦੇ ਅੱਜ ਇੱਥੇ ਪਹੁੰਚੇ ਹੋਏ ਨੇਗੇ। ਬੱਕਰੇ ਬੱਕਰੀਆਂ ਤੁਹਾਨੂੰ ਦਿਖਾ ਦੇਣਾ ਮੈਂ ਵੀ ਕਿਹੋ ਜਿਹੇ ਆਏ ਹੋਏ ਨੇਗੇ। ਆਇਓ ਪਹਿਲਾਂ ਗੱਲਬਾਤ ਇੱਧਰ ਕਰਕੇ ਫਿਰ ਤੁਹਾਨੂੰ ਮੋਟੇ ਮੋਟੇ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਹਾਂ ਜਿੰਨੇ ਕੁ ਹੋਣਗੇ ਨਾ, ਠੀਕ ਹੈ। ਇੱਧਰ ਬਾਈ ਹੁਰੀ ਆਏ ਨੇ ਵੇਚਣ ਦੇ ਲਈ। ਬਾਈ ਖੜਾ ਹੋਈ ਮੜਾ ਜਾਈ ਲੈ, ਇਹ ਇਹਨਾਂ ਦੀ ਵੀਡੀਓ ਕਰਕੇ ਦਿਖਾਉਣਾ ਤੁਹਾਨੂੰ ਵੀ ਇਹਨਾਂ ਕੋਲੇ ਜਾਨਵਰਾਂ 'ਚ ਬਹੁਤ ਵਧੀਆ ਨੇਗੇ। ਬਾਈ ਕੀ ਹਾਲ ਚਾਲ ਹੈ ਜੀ?
ਠੀਕ ਆ ਤਰਸੇਮ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ? ਕਿਹੜਾ ਪਿੰਡ ਆਪਣਾ?
ਡੇਢ ਕਾ ਬੰਡਾ ਜੀ।
ਡੇਢ ਕਾ?
ਹਾਂ, ਡੇਢ ਕਾ, ਲੁਧਿਆਣਾ।
ਇਹ ਜ਼ਿਲ੍ਹਾ? ਅੱਛਾ, ਕੀ ਲਿਆਏ ਅੱਜ ਆਪਾਂ?
ਬੱਕਰੀਆਂ ਲੈ ਕੇ ਆਏ ਜੀ ਆ ਸੱਤ ਅੱਠ ਦਸ ਬਾਰਾਂ ਬੋਰ ਵੀ ਵਿੱਚ ਹੀ।
ਆਹ ਬੋਕ ਵੀ ਵਿੱਚ ਹੀ ਆਪਣਾ।
ਹਾਂ,
ਆ ਲੈ ਪਹਿਲਾਂ ਬੋਕ ਤੇ ਮਾਰ ਬਾਈ ਕੈਮਰਾ ਇੱਧਰ ਕਰ ਦੇ ਇਸ ਗੱਲ ਵਾ ਸਾਈਡ ਤੇ ਬਾਈ, ਇੱਧਰ ਹੋਈ ਯਾਰ।
ਹੂੰ ਬੰਨਿਆ ਵਾ
ਹੋ ਠੀਕ ਠਾਕ? ਅੱਛਾ, ਕਿਵੇਂ ਆ ਬੋਕ ਦੀ ਅਪਡੇਟ?
ਆ ਲਓ ਬੋਕ ਵੀ ਪੂਰਾ ਵਾ।
ਕਿੰਨੇ ਕੁ ਸਾਲ ਦਾ ਹੋ ਗਿਆ?
ਇਹ ਹੋ ਗਿਆ ਢਾਈਆਂ ਕੁ ਸਾਲਾਂ ਦਾ, ਪੌਣੇ ਤਿੰਨਾਂ ਸਾਲਾਂ ਦਾ।
ਦੰਦ ਅੱਠ ਹੋ ਗਿਆ।
ਅੱਠ ਦੇ ਕੱਢ ਗਿਆ, ਹੁਣ ਕੱਢਿਆ ਸਿਰੇ ਵਾਲੇ, ਹਜੇ ਹੁਣੇ ਕੱਢਿਆ।
ਦਿਖਾਈ ਮੜੇ ਇੱਕ ਮਿੰਟ। ਇਹ ਸੂੰਦਾ ਕਿਵੇਂ ਹੈਗਾ? ਜਿਵੇਂ ਇਹ ਨਾਗਰਾ ਜਾਗਾ।
ਬਹੁਤ ਵਧੀਆ ਨਾਗਰਾ ਜੇ ਸੂੰਦਾ, ਇਹ ਕਾਲਾ ਘੱਟ ਸੂੰਦਾ, ਜਾਂ ਨਾਗਰਾ ਜਾਂ ਚਿੱਟਾ ਨਾਗਰਾ।
ਅੱਛਾ,
ਹਜੇ ਸਿਰੇ ਵਾਲੇ ਕੱਢ ਗਿਆ ਹੁਣ।
ਬਸ ਠੀਕ ਹੈ, ਜਮਾ ਓਕੇ ਆ, ਨਵਾਂ ਹੀ ਆ ਜਮਾ।
ਹਾਂ, ਛੇ ਦੰਦ ਆ ਹੁਣ ਜਣੇ, ਹਜੇ ਕੱਢੇ ਨਹੀਂ ਦੰਦ ਦੂਜੇ ਹਜੇ ਸਿਰੇ ਵਾਲੇ।
ਹਾਂ ਹਾਂ, ਸਹੀ ਗੱਲ ਆ। ਕੱਦ ਵਿੱਡ ਹੋਊਗਾ ਨਾ ਚਾਲੀ ਤੋਂ ਉੱਪਰ ਹੈ, ਚਾਲੀ ਤੋਂ ਉੱਪਰ ਹੈ।
ਹੂੰ ਚਾਲੀ ਤੋਂ ਉੱਪਰ ਹੋਊਗਾ। ਹੂੰ
ਬਾਈ ਨੂੰ ਪੂਰਾ ਜਿਵੇਂ ਆ ਮੂੰਹ ਮੱਥਾ ਐਵੇਂ ਸੂੰਦਾ ਕਿਵੇਂ ਆ?
ਕਈ ਤਰ੍ਹਾਂ ਦਾ ਸੂੰਦਾ, ਇੱਕ ਰੰਗ ਨਹੀਂ ਸੂੰਦਾ ਇਸ ਤਰ੍ਹਾਂ ਦਾ।
ਬੱਚਾ ਹੈਗਾ ਇਹਦਾ ਕੋਈ ਹੋਰ?
ਹਾਂ, ਹੈਗੇ ਬੱਚੇ ਘਰੇ ਆ, ਇੱਥੇ ਦਾ ਲਿਆਂਦਾ ਨਹੀਂ ਕੋਈ। ਹਾਂ, ਹੋਰ ਜੀ?
ਅੱਛਾ, ਕੀ ਮੁੱਲ ਕਰੇ ਫਿਰ ਅੱਜ ਇਹਦਾ?
ਪਚਵੰਜਾ ਹਜ਼ਾਰ ਕਰਿਆ ਜੀ।
ਪਚਵੰਜਾ ਹਜ਼ਾਰ।
ਹਾਂ,
ਪਚਵੰਜਾ ਹਜ਼ਾਰ। ਲੱਗਿਆ ਵੀ ਹੈਗਾ ਕੁਛ?
ਨਹੀਂ ਲੱਗਿਆ ਤਾਂ ਜੀ ਕੁਛ ਨਹੀਂ, ਇਹ ਤਾਂ ਐਂ ਆ।
ਅੱਛਾ ਅੱਛਾ, ਬਾਈ ਦਾ ਕੀ ਅਪਡੇਟ ਹੈ?
ਹੂੰ ਹੂੰ ਘਰੇ ਤਿਆਰ ਕਰਿਆ
ਘਰੇ ਤਿਆਰ ਕਰਿਆ ਬੱਚਾ ਇਹ? ਘਰ ਦੀਆਂ ਬੱਕਰੀਆਂ ਦਾ?
ਹੈ, ਨੇੜੇ ਸੀ, ਉਹ ਚੜਕਈ ਨੂੰ ਦੇਤਾ ਸੀ ਕਿਸੇ ਨੇ ਦੁਕਾਨ ਤੋਂ ਲਿਆਂਦਾ ਉੱਥੋਂ ਮੜਾ ਕੇ।
ਅੱਛਾ, ਦੁਕਾਨ ਤੋਂ। ਕਿੰਨੇ ਰੁਪਈਆਂ ਦਾ ਝਟਕਾ ਨੂੰ ਦੇਤਾ ਸੀ?
ਹਾਂ, ਵੱਢਣ ਵਾਲੇ ਦੇ ਫੱਟੇ ਤੇ ਜਿਨ੍ਹਾਂ ਦੇ ਲਿਆ ਸੀ ਇਹ, ਉਹਨਾਂ ਦਾ ਸਾਢੇ ਛੇ ਹਜ਼ਾਰ ਦਾ, ਮੈਂ ਲਾਇਆ ਬਾਰਾਂ ਹਜ਼ਾਰ ਉਹਨੂੰ।
ਠੀਕ ਹੈ, ਝਟਕਈ ਨੂੰ।
ਹਾਂ, ਉਹਨੇ ਦਿੱਤਾ ਨਹੀਂ ਬਾਰਾਂ ਦਾ, ਪੰਦਰਾਂ ਦੇਣਾ। ਜਦੋਂ ਉਹਦਾ ਨਾਮ ਵਿਕਿਆ, ਉਹਨੇ ਸੰਮੀ ਨੂੰ ਦੇਤਾ, ਜਿਹੜਾ ਆਪਣਾ ਚਿੜੀ ਕਾ ਉਹ ਸੰਮੀ ਆ ਨੱਥੋਵਾਲ ਵਾਲਾ, ਸਾਢੇ ਬਾਰਾਂ ਹਜ਼ਾਰ ਦਾ।
ਅੱਛਾ ਅੱਛਾ, ਲੈ ਵੀ ਝਟਕਈ ਕੋਲੋਂ ਜਾਨ ਬਚ ਕੇ ਆਇਆ।
ਫਿਰ ਮੈਨੂੰ ਉਹਨੇ ਉਹਨੇ ਮੈਨੂੰ ਦਿੱਤਾ ਇਹ ਸਾਢੇ ਤੇਰਾਂ ਹਜ਼ਾਰ ਦਾ, ਕਹਿੰਦਾ ਇੱਕ ਹਜ਼ਾਰ ਨਫਾ ਦੇ ਦੇ।
ਹਾਂ, ਇੱਕ ਹਜ਼ਾਰ ਨਫਾ ਦੇ ਦੇ, ਯਾਨੀ ਕਿ ਤਿੰਨ ਹੱਥਾਂ 'ਚ ਵਿਕਿਆ
ਹਾਂ ਵੀ ਲੈ ਜਾ ਬੱਕਰਾ। ਹਾਂ, ਤਿੰਨ ਹੱਥਾਂ 'ਚ ਹੁਣ ਆਪਣੇ ਕੋਲੇ।
ਤੁਹਾਡੇ ਕੋਲੇ ਆ, ਹੁਣ ਤੁਸੀਂ ਵੇਚਣਾ ਇਹਨੂੰ।
ਹਾਂ, ਇਹਨਾਂ ਬਾਈ ਉਹਨਾਂ ਨੇ ਪਾਸ ਕਰਿਆ ਉੱਥੇ, ਕਹਿੰਦੇ ਬੱਕਰਾ ਖੜਾ ਉਹਦੇ ਫੱਟੇ ਤੇ, ਜਾ ਲੈ ਲਾ ਜੇ ਬਣਦਾ ਤਾਂ ਗੱਲ।
ਕਿੰਨੇ ਮਹੀਨੇ ਦਾ ਹੋਊਗਾ? ਛੇ ਮਹੀਨੇ ਦਾ,
ਉਹਦੇ ਯਾਰ ਛੋਟਾ ਹੀ ਸੀ ਬਸ, ਦਸ ਬਾਰਾਂ ਕਿਲੋ ਵਜਨ ਦਾ ਸੀ, ਦਸ ਬਾਰਾਂ ਕਿਲੋ ਗੋਸ਼ਤ ਸੀ।
ਦਸ ਬਾਰਾਂ ਕਿੱਲੋ ਦਾ। ਛੋਟਾ ਹੀ ਸੀਗਾ ਫਿਰ ਤਾਂ ਬਾਬਾ, ਤਿੰਨਾਂ ਚ ਤਿੰਨਾਂ ਕੁ ਮਹੀਨੇ ਦਾ ਗਿਆ।
ਹਾਂ ਹਾਂ ਹਾਂ, ਜਿਹੜਾ ਠੂਰ ਆ ਰਾਜਸਥਾਨੀ, ਉਹਦੇ ਕੋਲੋਂ ਲਿਆ ਸੀ।
ਹਾਂ ਠੀਕ ਹੈ,
ਉਹ ਵੀ ਸਿਆਣ ਲੋਕ ਮੇਰੇ ਆਇਆ ਸੀ ਵੱਢਣ।
ਓਕੇ। ਫਿਰ ਇਹਨੇ ਰੰਗ ਲਾਤਾ
ਹਾਂ, ਬਹੁਤ ਵਧੀਆ ਬੱਚੇ ਹੋਏ ਆ, ਹੁਣ ਵੀ ਲਾਈ ਜਾਂਦਾ ਰੰਗ ਤਾਂ।
ਅੱਛਾ, ਚਲੋ ਆਹ ਗੱਲ ਹੁੰਦੀ ਆ, ਕਈ ਵਾਰ ਚੰਗੀ ਚੀਜ਼ ਆਪਾਂ ਵੱਢਣ ਵਾਲਿਆਂ ਨੂੰ ਦੇ ਦਿੰਦੇ ਹੈਗੇ ਹਨਾ, ਵੱਢਣ ਦੇ ਯੋਗ ਨਹੀਂ ਹੁੰਦੀ।
ਹਾਂ, ਪੈਸੇ ਵੀ ਬਥੇਰੇ ਬਚਾਉਂਦਾ। ਹਾਂ ਹਾਂ ਹਾਂ
ਉਦੋਂ ਬਾਅਦ ਜਦੋਂ ਆਪਾਂ ਉਹ ਤੋਂ ਕੁਛ ਕੰਮ ਲੈ ਲਿਆ, ਉਦੋਂ ਬਾਅਦ ਤਾਂ ਚਲੋ ਗੱਲਾਂ ਵੱਖਰੀਆਂ ਹੋ ਜਾਂਦੀਆਂ ਨੇ ਨਾ।
ਹੂੰ ਹੂੰ
ਠੀਕ ਹੈ, ਮੁੱਲ ਪਚਵੰਜਾ ਹਜ਼ਾਰ ਹੈ।
ਹਾਂ ਹਾਂ ਬੱਕਰੀ ਇੱਕ ਆ ਸੀ, ਆ ਦੇਖ।
ਹੋਰ ਬੱਕਰੀਆਂ ਕਿਹੜੀਆਂ ਕਿਹੜੀਆਂ ਨੇਗੀਆਂ? ਇਹ ਆਹ ਬੜਾ ਤੇਜ਼ ਹੈਗਾ ਛੋਟਾ, ਇਹਦਾ ਕੀ ਮੁੱਲ ਕਰਿਆ?
ਹੂੰ ਇਹਦਾ ਮੁੱਲ ਯਾਰ ਵੀਹ ਹਜ਼ਾਰ ਕਰਿਆ ਸੀ, ਬਾਰਾਂ ਹਜ਼ਾਰ ਲਾ ਕੇ ਗਏ।
ਬਾਰਾਂ ਹਜ਼ਾਰ ਲੱਗ ਗਿਆ।
ਹੂੰ
ਹੈ ਬੜਾ ਤੇਜ਼ ਆ, ਬੱਕਰੀਆਂ ਬਾਣੀ ਪਈ ਫਿਰਦਾ ਤਾਂ ਹੈ।
ਹਾਂ, ਇਹ ਘਰੇ ਘਰੇ ਪਿਆ।
ਇਹਦਾ ਕੀ ਮੁੱਲ ਕਰੇਗਾ?
ਇਹਦਾ ਤਾਂ ਜੇ ਕੁਛ ਨਹੀਂ ਕਰਿਆ, ਨਾ ਕੋਈ ਆਇਆ ਹਜੇ ਤਾਂ।
ਅੱਛਾ ਅੱਛਾ, ਨਹੀਂ ਕੁਛ ਤਾਂ ਕਰੀ ਹੋਊਗਾ ਮੜਾ ਮੁੱਲ, ਤੂੰ ਤਾਂ ਕਰੇਂਗਾ ਹੀ ਭਰਾਵਾ।
ਇਹ ਕੜਿਆਈਆਂ ਲਿਆ ਕੇ ਆ। ਮੁੱਲ ਦਾ ਚਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਕਰਦੇ ਆ।
ਚਾਲੀ ਹਜ਼ਾਰ।
ਹਾਂ, ਇਹ ਫੰਡਰ ਹੀ ਆ ਮੇਰੇ ਹਿਸਾਬ ਨਾਲ।
ਸੂਣਾ ਕਦੋਂ ਇਹਨੇ? ਫੰਡਰ।
ਹਾਂ, ਰਹੀ ਨਹੀਂ ਬੱਕਰੀ, ਗੇੜ ਜਾ ਖਾ ਗਈ।
ਠੀਕ ਹੈ। ਪਹਿਲਾਂ ਸੂਏ ਕਹਿ ਲੈ ਲਏ ਤੁਸੀਂ?
ਇਹ ਤੋਂ ਕੋਈ ਨਹੀਂ, ਆਪਣੇ ਗਾਂਹ ਤੋਂ ਖਰੀਦੀ ਵੀ ਆ, ਖਰੀਦ ਕੇ ਲਿਆਂਦਾ ਮਾਲ ਸਾਰਾ।
ਇਹ ਸਾਰਾ ਮਾਲ ਖਰੀਦਿਆ ਹੋਇਆ?
ਹਾਂ, ਆ ਬੱਕਰਾ ਹੀ ਘਰ ਦਾ ਇਕੱਲਾ।
ਸਾਰਾ ਖਰੀਦਿਆ, ਕੱਲਾ ਬੱਕਰਾ ਘਰ ਦਾ।
ਹਾਂ, ਹੁਣ ਬੱਕਰਾ ਹੋਰ ਲੈ ਲਿਆ ਕੱਲ੍ਹ ਇੱਕ, ਪਿੱਟਦੇ ਆ ਦੋਨੇ, ਫਿਰ ਮੈਂ ਆਉਂਦੀ ਮੇਰੀ ਇੱਕ ਵੇਚ ਦਿੰਦੇ।
ਓਕੇ ਆ, ਕੱਦ ਵਿੱਢ ਪੂਰਾ ਤਾਂ ਜਾਣ ਕੇ ਮੁੱਲ ਉਸ ਤਰ੍ਹਾਂ ਦਾ ਕਰ ਰਹੇ ਹੋਗੇ ਨਾ ਤੁਸੀਂ।
ਹਾਂ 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 ਹਾਂ
ਸਹੀ ਗੱਲ ਆ ਬਈ। ਆਹ ਸਾਰੀਆਂ ਵੱਡੀਆਂ ਬੱਕਰੀਆਂ ਵਿੱਚ ਹੀ ਨੇ ਦੇ ਹੈ ਕਿੰਨੇ ਨਗ ਨੇ ਕੁੱਲ ਤੇਰੇ ਕੋਲ ਬਈ?
ਹਾਂ ਸਾਰੀਆਂ ਵਿੱਚ ਹੀ ਹੈ ਇਹ। ਮੇਰੇ ਹਿਸਾਬ ਨਾਲ ਅੱਜ ਬੱਕਰੀਆਂ ਦਸ ਆ।
ਦਸ ਨੇ।
ਹਾਂ, ਗਿਆਰਵਾਂ ਗਿਆਰਵਾਂ ਬੋਕ।
ਆਹ ਬੱਕਰੀ ਇਹ ਵੀ ਨਹੀਂ ਗੱਭਣੇਗੀ ਜਿਹੜੀ
ਇਹਦੇ ਗੱਭਣਾ ਥੋੜੇ ਘਣੇ ਟਾਈਮ।
ਮਾੜੀ ਮੋਟੀ ਕਹਿ ਸਕਦੇ ਹੋ,
ਹਾਂ, ਅੱਧ ਮਤਲਬ ਅੱਧੀ ਕੋ।
ਪਹਿਲਾਂ ਸੂਈ ਹੋਊ।
ਹਾਂ, ਸੂਈ ਆ ਤਾਂ ਕਈ ਸੂਏ ਦੇ ਤੇ ਨੇ, ਤਾਂ ਹੁਣ ਵੱਡੀ ਹੋਈ ਵੀ ਆ ਬੱਕਰੀ।
ਅੱਛਾ, ਕੀ ਮੁੱਲ ਕਰਿਆ ਇਹਦਾ?
ਇਹਦਾ ਤਾਂ ਮੁੱਲ ਵੱਧ ਹੀ ਆ, ਫਰਕ ਕਰਦਾ ਮੰਡਾ ਵੀ ਆ ਦਿੱਲੀ ਵਾਲੇ ਮੰਡੇ।
ਵੱਧ ਹੈ। ਅੱਛਾ, ਲੈ ਇਹਦਾ ਮੁੱਲ ਭਾਈ ਵੱਧ ਹੈਗਾ, ਬਾਕੀ ਆਏ ਤੋਂ ਜਾਣੀ ਹੈ ਨਾ।
ਹੂੰ
ਜੇ ਇਕੱਠੀਆਂ ਲੈ ਲੈ ਫਿਰ ਤਾਂ ਬੰਦਾ ਘੱਟ ਹੀ ਕਰੋਗੇ ਫੇਰ।
ਹੂੰ ਬਾਕੀ ਗਾਹਕ ਆ ਜਾਏ ਫਿਰ ਤਾਂ ਮਾੜਾ ਮੋਟਾ ਹੋ ਜਾਂਦਾ ਫਰਕ। ਬੱਕਰੀਆਂ ਤਾਂ ਹੁਣ ਸਾਰੀਆਂ ਤੇਰੇ ਚੰਗੀਆਂ ਜਾਣੇ ਵਿੱਚ।
ਸਹੀ ਹੈ, ਖੁੱਲ ਕੇ ਬੋਲ, ਕੋਈ ਨਾ ਡਰਨਾ।
ਮੈਂ ਕਿਹਾ ਬੱਕਰੀ ਅਜੇ ਕੋਈ ਵੀ ਨਹੀਂ ਮਾੜੀ, ਬੱਕਰੀਆਂ ਸਾਰੀਆਂ ਹੀ ਚੰਗੀਆਂ ਲਿਆਂਦੀਆਂ ਆਪਣੀਆਂ ਬੱਕਰੀਆਂ।
ਠੀਕ ਹੈ। ਤੇ ਆਹ ਦੇਖੋ ਬੱਕਰੀਆਂ ਸਾਰੀਆਂ, ਲੈ ਕੱਲੀ ਕੱਲੀ ਦਿਖਾਈ, ਤੂੰ ਫੜ ਕੇ ਦਿਖਾ ਬਾਈ ਚੋਬਰਾ।
ਹਾਂ ਹਾਂ, ਕੋਈ ਗੱਲ ਨਹੀਂ। ਹਾਂ ਹਾਂ ਹਾਂ, ਇਹ ਮੁੰਡਾ ਹਾਂ ਨਾਲ ਇਹੀ ਚਾਰਦਾ ਬੱਕਰੀਆਂ।
ਇਹ ਮੁੰਡਾ ਨਾਲ ਜਾਂਦਾ ਹੁੰਦਾ ਚਾਰਨ। ਅੱਛਾ, ਕਿੰਨਾ ਪੜਾਇਆ ਇਹਨੂੰ?
ਇਹ ਤਾਂ ਬੱਕਰੀਆਂ ਵਾਲੇ ਆ ਪਹਿਲਾਂ ਤਾਂ, ਆਪਣੇ ਮੁੰਡੇ ਤਾਂ ਇਹ ਆ ਪੜ੍ਹਿਆ ਮਿਸਤਰੀ ਆ।
ਅੱਛਾ, ਬੱਕਰੀਆਂ ਵਾਲਾ ਹੀ ਚੋਬਰਾ ਹੈਗਾ ਇਹ।
ਹਾਂ, ਇਹ ਨਹੀਂ ਪੜ੍ਹਿਆ ਫੜ।
ਚੱਲ ਕੰਮ ਕਰਨਾ ਚਾਹੀਦਾ ਹੁੰਦਾ।
ਹੂੰ
ਆ ਲੈ ਗੱਬਣਾ ਕੁੱਲ ਇਹਦੇ ਵਿੱਚ ਹੋਣਗੇ ਹੈ ਨਹੀਂ ਬਾਈ?
ਅੱਧੀਆਂ ਕੁ ਗੱਭਣਾ ਇਹਨਾਂ ਚ, ਅੱਧੀਆਂ ਕੁ ਸੂਈਆਂ ਆ।
ਅੱਧੀਆਂ ਕਹਿੰਦੇ ਹੋਗੇ।
ਇਹਦੇ ਮਗਰ ਬੱਚਾ ਵਾ।
ਅੱਛਾ, ਮੰਡੀ ਤੇ ਘੱਟ ਕਿਉਂ ਆਉਂਦੇ ਹੋ ਕਿ ਘੱਟ ਘੱਟ ਵੱਧੀ ਆਉਂਦੇ ਹੋਗੇ?
ਘਰੇ ਮਾਲ ਜ਼ਿਆਦਾ ਵਿਕਦਾ ਤੇਜ਼, ਮੰਡੀ ਤੇ ਹਲਕਾ ਵਿਕਦਾ, ਘਰੇ ਵੇਚ ਕੇ ਰਾਜੀ।
ਅੱਛਾ, ਯਾਨੀ ਕਿ ਤੇਜ਼ ਵੇਚ ਕੇ ਰਾਜੀ ਹੋ। ਅੱਛਾ, ਲੈ ਤੇਜ਼ ਵੇਚਦੇ ਨੇ, ਅੱਜ ਮੰਡੀ 'ਚ ਆਏ ਹੋਏ ਨੇਗੇ।
ਹਾਂ
ਚਲੋ ਕੰਨ ਕੁੰਨ ਬਹੁਤ ਨੇਗੇ ਬੱਕਰੀਆਂ ਦੇ। ਆ ਤੇ ਮੈਂ ਕੱਲੀ ਕੱਲੀ ਦਿਖਾ ਦੇ।
ਹਾਂ, ਅੱਜ ਤਾਂ ਬੱਕਰੀਆਂ ਕਿਤੋਂ ਲੈ ਲਈਆਂ ਸੀ ਵੱਡੀਆਂ, ਮੈਂ ਕਿਹਾ ਚੱਲ ਲੈ ਚੱਲਦੇ ਆ ਮੰਡੀ।
ਲੈ ਆ ਲੈ, ਇਹ ਜਿਵੇਂ ਵਿੱਚ ਲਾਲ ਜਿਹੀਆਂ ਹੋਈਆਂ ਖੜੀਆਂ ਨੇ, ਇਹ ਕੀ ਕਾਰਨ ਹੈਗਾ?
ਥੋੜ੍ਹੀ ਜਿਹੀ ਦੂਜਾ ਛਮਾਈ ਹੈ ਨਹੀਂ ਇਹਨਾਂ ਦੀ ਉਨੀ ਜਿੰਨੀ ਇਹਨਾਂ ਨੂੰ ਚਾਹੀਦੀ ਹੈ।
ਅੱਛਾ, ਲੂਈ ਝੜੀ ਨਹੀਂ, ਇਹ ਕਾਰਨ।
ਟਾਈਮ ਖਜੇ ਲੂਈ ਚੜੀ ਨਹੀਂ ਪੂਰੀ ਇਹਨਾਂ ਦੀ। ਹਾਂ, ਕਿਤੋਂ ਖਰੀਦੀਆਂ ਸੀ ਆਪਣੀਆਂ।
ਹਾਂ, ਆ ਲੈ ਨੇੜੇ ਨੇੜੇ ਆ ਦੇਖ, ਆ ਵੀ ਦੇਖ ਬਾਈ ਓਏ, ਆ ਲੈ ਡਕਾ ਰੱਖੀਆਂ ਨੇ ਪਾਣੀ ਨਾਲ ਪੂਰੀਆਂ।
ਹਾਂ, ਤਾਂ ਲਾਲੀ ਜੀ ਮਾਰਦੀਆਂ ਉੱਤੇ। ਹਾਂ ਹੂੰ ਹਾਂ, ਹੁਣ ਤਾਂ ਪੀ ਜਾਂਦੀਆਂ ਬਸ, ਪੀ ਹਟੀਆਂ, ਜਿੰਨਾ ਲੋੜ ਆ ਕਿਸੇ ਨੂੰ ਪੀ ਲੈਂਦੀਆਂ।
ਠੀਕ ਹੈ, ਮੰਨ ਕੇ ਚੱਲੋ ਵੀ ਅੱਜ ਆ ਦੇਖੋ ਜਿੰਨੀਆਂ ਬੱਕਰੀਆਂ ਹੈਗੀਆਂ ਨੇ ਬਾਈ ਕੋਲੇ ਅਠੱਤੀ ਇੰਚ ਤੋਂ ਉੱਪਰ ਉੱਪਰ ਹੀ ਹੈਗੀਆਂ। ਅਠੱਤੀ ਤੋਂ ਇੰਚ ਤੱਕ ਕੀ ਕਹਿਣਾ, ਕੋਈ ਇੱਕਾ ਦੁੱਕਾ ਕੋਈ ਨਿੰਮਦੀ ਹੋਵੇ।
ਨਾ ਉੱਪਰ ਹੀ ਆ ਤਕਰੀਬਨ। ਹਾਂ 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 ਹੂੰ ਹੂੰ ਹਾਂ ਹਾਂ
ਸੈਂਤੀ ਤੋਂ ਮੰਨ ਕੇ ਚੱਲੋ ਵੀ ਸੈਂਤੀ ਤੋਂ ਉੱਪਰ ਵਾਲੀਆਂ ਨੇਗੀਆਂ ਸਾਰੀਆਂ, ਸੈਂਤੀ ਇੰਚ ਤੋਂ ਉੱਪਰ ਬੋਕ ਹੋਊਗਾ ਬਿਆਲੀ ਇੰਚ ਘੱਟੋ ਘੱਟ ਹਨਾ।
ਹਾਂ ਹੂੰ ਹੂੰ ਹੂੰ
ਆ ਲੈ, ਬਾਕੀ ਸੋਹਣੀ ਗੱਲਬਾਤ ਹੈ ਜੀ।
ਹੂੰ।
ਬੱਕਰੀਆਂ ਤੇ ਕਿੰਨੇ ਤੇ ਮੁੱਲ ਲੱਗ ਗਿਆ?
ਬੱਕਰੀਆਂ ਦਾ ਹਜੇ ਖਾਸ ਨਹੀਂ ਲੱਗਿਆ, ਮੁੱਲ ਆਇਆ ਨਹੀਂ।
ਅੱਛਾ, ਖਾਸ ਮਤਲਬ
ਹੂੰ, ਆਏ ਨਹੀਂ ਕੋਈ ਖਾਸ ਹੈਗਾ।
ਖਾਸ ਗਾਹਕ ਆਇਆ ਨਹੀਂ?
ਹੂੰ, ਹਜੇ ਤਾਂ ਹੁਣੇ ਆਏ ਆ।
ਠੀਕ ਹੈ, ਯਾਨੀ ਕਿ ਪੈਸੇ ਲਾਉਣ ਵਾਲਾ ਗਾਏ ਨੇ ਹੋਗੇ ਵੀ ਪੈਸੇ ਘੱਟ ਲਾਉਣ ਵਾਲਾ ਇਹਨੇ ਹਲੇ।
ਹੈਂ, ਪੈਸੇ ਤਾਂ ਉਹਨੇ ਇੱਕ ਬੱਕਰੀ ਅਠਾਈ ਹਜ਼ਾਰ ਰੁਪਇਆ ਲਾਉਂਦਾ ਸੀ ਆਪਣਾ ਰਿਆਖਤਾ ਦੇ।
ਅੱਛਾ, ਕਿਹੜੀ ਤੇ
ਆ ਡੱਬੀ ਬੱਕਰੀ ਲਿਆ ਇੱਧਰ ਫੜ ਕੇ ਉਹ ਬੱਕਰੀ।
ਤੁਸੀਂ ਕਿੰਨੇ ਤੇ ਅੜ ਗਏ ਫਿਰ?
ਬਸ ਦੋ ਕੁ ਹਜ਼ਾਰ ਦੀ ਅੜੀ ਰਹਿ ਗਈ ਹੁਣ।
ਦੋ ਕੁ ਦੀ ਅੜੀ ਰਹਿ ਗਈ, ਦੋ ਦੀ ਅੜੀ ਰਹਿ ਗਈ ਆ ਬੱਕਰੀ ਦੀ।
ਹਾਂ, ਮੈਂ ਕਿਹਾ ਤੀਹ ਤੋਂ ਘੱਟ ਵੇਚਣੀ ਨਹੀਂ, ਆਪਾਂ ਮੰਗਿਆ ਚਾਲੀ ਚ। ਹਾਂ, ਬੱਚਾ ਵੀ ਉਹਦੇ ਮਗਰ ਉਹਦੇ।
ਆ ਇੱਕ ਬੱਚਾ ਵੀ ਸੀ ਕਿਹੜਾ?
ਹਾਂ, ਉਹਦੇ ਬੱਚਾ ਉਹਦੇ ਕੋਲੇ ਹੀ, ਉਹਦੇ ਪੱਠ ਪੁੱਜਣ ਦੇ।
ਆਹ ਨਾਲ ਹੀ ਆ ਹੈਗਾ ਮਹੀਨੇ ਵੀਹ ਦਿਨਾਂ ਦਾ।
ਹੂੰ, ਆਹ ਦੇਖ ਖੜੀ। ਨਹੀਂ, ਵੱਧ ਹੀ ਆ ਦੇ ਬੱਚਾ ਵਧੀਆ।
ਅੱਛਾ, ਇਹ ਨਾਲ ਸੀਗਾ।
ਹਾਂ, ਆਹ ਦੇ ਆ ਸੀਤਰ ਸਿੰਘ।
ਓਕੇ ਬਾਈ, ਛੱਡ ਦੇ, ਛੱਡ ਛੱਡ ਲੈ, ਇਹ ਨਾਲ ਸੀਗਾ ਇਹਦੇ।
ਹੂੰ, ਹਾਂ, ਇਹਦਾ ਬੱਚਾ। ਹਾਂ, ਡੱਬੀ।
ਹੂੰ, ਇਹ ਤੋਂ ਤਾਂ ਲੈ ਲਏ ਹੋਣੇ ਦੋ ਤਿੰਨ ਸੂਏ,
ਹੂੰ, ਹਾਂ ਹਾਂ, ਇਹਦੇ ਚ ਮੇਰੇ ਖਿਆਲ ਚੌਥੇ ਸੂਏ ਦੇ, ਤੀਜੇ ਚੌਥੇ ਸੂਏ ਦੇ ਕਰੀਬ।
ਤੀਜੇ ਚੌਥੇ ਸੂਏ ਦਾ
ਹਾਂ, ਇਹ ਵੀ ਕੱਲ੍ਹ ਹੀ ਖਰੀਦੀ ਸੀ ਮੈਂ, ਖਰੀਦ ਕੇ ਮਾਰ ਲਿਆ।
ਖਰੀਦ ਕੇ ਮਾਲ ਲਿਆ।
ਹਾਂ, ਚਲੋ
ਵੇਚਦਾ ਨੂੰ ਐਵਰੇਜ ਮਹੀਨੇ ਦੀ ਵੀਹ ਪੰਜਾਹ ਬੱਕਰੀਆਂ
ਉਹ ਵੇਖੀ ਜਾਂਦੀਆਂ, ਕਿਤੇ ਵੱਧਦੀਆਂ ਕਿਤੇ ਘਟਦੀਆਂ, ਮੂਹਰੇ ਮਿਲਣ ਤੇ ਆ ਮਾਲ।
ਵਧੀਆ। ਅੱਛਾ, ਇਹ ਵਪਾਰ ਕਰ ਲੈਂਦੇ ਨੇ ਭਾਈ, ਠੀਕ ਹੈ, ਚੰਗੀ ਗੱਲ ਆ।
ਹਾਂ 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 ਹਾਂ, ਚੰਗਾ ਦਰਜੀ, ਠੀਕ।
ਚੰਗਾ ਹੈ ਵੀ, ਜਿਉਂਦੇ ਰਹੋ। ਬੱਕਰੀਆਂ ਵੱਡੀਆਂ ਦਿਖਾਤੀਆਂ ਅੱਜ ਬਾਈ ਨੇ ਸਾਰੀਆਂ।
ਹਾਂ, ਠੀਕ ਹੈ। ਕੋਈ ਉਹ ਤੇ ਬਾਰਾਂ ਹਜ਼ਾਰ ਰੁਪਏ।
ਉਹ ਬੱਚੇ ਤੇ ਕਿੰਨੇ ਲੱਗੇ ਸੀਗੇ ਤੁਸੀਂ? ਬਾਰਾਂ ਹਜ਼ਾਰ।
ਹਾਂ, ਪੰਜ ਮਹੀਨਿਆਂ ਦਾ ਬੱਚਾ, ਪੰਜ ਮਹੀਨਿਆਂ ਦਾ।
ਕਿਉਂ ਘੱਟ ਹੈਗਾ ਬਾਰਾਂ ਹਜ਼ਾਰ? ਕਿੰਨੇ ਦਿਨਾਂ ਦਾ? ਪੰਜ ਮਹੀਨਿਆਂ ਦਾ।
ਹਾਂ ਹਾਂ ਹਾਂ, ਬੱਚਾ ਵਧੀਆ।
ਪੰਜ ਮਹੀਨਿਆਂ ਦਾ ਹੈਗਾ ਹੈ, ਬੜਾ ਤੇਜ਼ ਹੈ ਇਹ ਬੱਕਰਾ, ਵਧੀਆ ਬਣੂਗਾ।
ਹਾਂ ਹਾਂ, ਪੂਰਾ ਹੀ ਵਧੀਆ ਬਣੂਗਾ ਪੰਜ ਮਹੀਨਿਆਂ ਦਾ।
ਹੂੰ, ਠੀਕ ਹੈ, ਮੋਟੀ ਹੱਡੀ ਦਾ।
ਹੂੰ, ਮੋਟੀ ਹੱਡੀ ਦਾ ਬੱਕਰਾ। ਹੂੰ, ਚੰਗਾ ਦਰਸ਼ਨ, ਠੀਕ।
ਚੰਗਾ ਫਿਰ ਐ ਲਾਣੇਦਾਰ, ਓਕੇ।